ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਦੇਖੋ ਫੇਰ ਰਾਵੀ ਦੇ ਘਰੇ ਆ ਗਈ ਤੇ ਅੱਜ ਮਤਲਬ ਨਾ ਹੁਣ ਜ਼ਿਆਦਾਤਰ ਅਸੀਂ ਵੀਡੀਓਜ਼ ਇਕੱਠੀਆਂ ਬਣਾਉਣ ਲੱਗੇ ਹਾਂ ਨਾ।
ਸਹੀ ਵਲੌਗ ਇਕੱਠੇ ਆ ਗਏ।
ਬਹੁਤ, ਹਾਂ, ਮਤਲਬ ਵੀ ਅਸੀਂ ਨਾ ਕੰਮ ਹੈ ਜਿਹੜੇ ਉਹ ਸਾਰੇ ਇਕੱਠੇ ਕਰਦੇ ਆ। ਇੱਕ ਮਿੰਟ ਰੁਕ। ਤੇ ਨਾ ਅੱਜ ਮਤਲਬ ਰਾਵੀ ਨੇ ਕੱਟਣਾ ਆਪਣਾ ਸੂਟ ਤੇ ਪਲਾਜ਼ੋ ਵਾਲਾ ਸੂਟ ਕਰਨਾ ਏ। ਤੇ ਦੇਖੋ ਪਲਾਜ਼ੋ ਕਟਿੰਗ ਮੈਨੂੰ ਵੀ ਨਹੀਂ ਆਂਦੀ, ਪਰ ਰਾਵੀ ਨੂੰ ਆਂਦੀ ਹੈ ਔਰ ਰਾਵੀ ਨੂੰ ਵੱਡੇ ਹੀ ਆਸਾਨ ਤਰੀਕੇ ਨਾਲ ਕਟਿੰਗ ਆਂਦੀ ਹੈ। ਜਿਹੜਾ ਅੱਜ ਇਹ ਪਲਾਜ਼ੋ ਕਟਿੰਗ ਕਰਦੀ ਹੈ, ਅੱਜ ਉਹ ਮੈਂ ਤੁਹਾਨੂੰ ਵੀਡੀਓ 'ਚ ਦਿਖਾਉਂਗੀ ਵੀ ਉਹ ਆਸਾਨ ਤਰੀਕੇ ਨਾਲ ਕਿਵੇਂ ਕਰਦੀ ਹੈ, ਕਿਉਂਕਿ ਜਿਹੜਾ ਇਹ ਤਰੀਕਾ ਦੱਸੂਗੀ ਨਾ ਬਹੁਤ ਜ਼ਿਆਦਾ ਆਸਾਨ ਹੈ। ਮੈਨੂੰ ਲੱਗਦਾ ਵੀ ਇਹ ਤਰੀਕਾ ਅੱਜ ਮੈਂ ਵੀ ਸਿੱਖ ਲੂੰਗੀ। ਬਾਕੀ ਮੈਂ ਤੁਹਾਨੂੰ ਦਿਖਾਨੀ ਹੈ, ਜਿਨ੍ਹਾਂ ਨੂੰ ਸੂਟ ਵਗੈਰਾ ਪਲਾਜ਼ੋ ਨਹੀਂ ਕੱਟਣਾ ਆਉਂਦਾ ਬਿਲਕੁਲ ਵੀ, ਉਹ ਇਹ ਤਰੀਕਾ ਦੇਖਿਓ ਤੇ ਤੁਸੀਂ ਵੀ ਕਟਿੰਗ ਕਰਨ ਦੀ ਕੋਸ਼ਿਸ਼ ਕਰਿਓ। ਮੈਂ ਤੁਹਾਨੂੰ ਸਾਰੀ ਵੀਡੀਓ ਬਣਾ ਕੇ ਦਿਖਾਨੀ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਬਸ ਕੱਪੜਾ ਬਸ।
ਸਭ ਤੋਂ ਪਹਿਲਾਂ ਆਹ ਕੱਪੜਾ ਜਿਹੜਾ ਹਨਾ, ਇਹ ਚਾਰੇ ਪੱਲੇ ਕੱਢ ਐਵੇਂ ਲੰਬਾ ਤਹਿ ਲਾ ਲਿਆ।
ਚਾਰੇ ਪੱਲੇ ਕੱਢ ਲੈਣੇ ਆ।
ਮਤਲਬ ਪਹਿਲਾਂ ਦੋ ਪਾਸੇ ਤਹਿ ਲਾਈ ਹੈ ਹਨਾ, ਕੱਪੜਾ ਲੰਬਾ ਸੀਗਾ, ਉਹਨੂੰ ਦੂਰਾ ਇੱਕ ਦੂਏ ਦੇ ਉੱਪਰ ਧਰ ਕੇ ਦੂਜਾ ਕਰਿਆ ਤੇ ਇਹ ਹੁਣ ਚਾਰੇ ਪਾਸੇ ਮਤਲਬ ਉਹ ਕਰ ਲਿਆ, ਜਿਵੇਂ ਆਪਾਂ ਸ਼ਰਟ ਦਾ ਕਰਦੇ ਹੁੰਦੇ ਆ।
ਆ ਹੋ ਗਏ।
ਇਹ ਸ਼ਰਟ ਹੈ ਕਿ ਸਲਵਾਰ ਹੈ?
ਸਲਵਾਰ ਪਲਾਜ਼ੋ।
ਸਲਵਾਰ ਪਲਾਜ਼ੋ। ਹਾਂ, ਇਹ ਤੁਹਾਨੂੰ ਹੁਣ ਪਲਾਜ਼ੋ ਦੀ ਕਟਿੰਗ ਦਿਖਾਉਣੀ ਆ। ਤੇ ਇਹ ਹੈਗਾ ਰਾਵੀ ਦਾ ਪਲਾਜ਼ੋ, ਜਿਹੜੇ ਨਾਪ ਦਾ ਇਹਨੇ ਕਟਿੰਗ ਕਰਨਾ। ਤੇ ਚਾਰ ਇਹਦੇ ਸਾਈਡਾਂ ਦੇਖੋ, ਜਿਵੇਂ ਐਵੇਂ ਫੋਲਡ ਕੀਤਾ ਹੋਇਆ, ਇਹ ਇੱਕ, ਇਹ ਦੇਖੋ ਡਬਲ ਕਰ ਲਿਆ ਇਹਨੂੰ, ਚੌੜਾ ਕਰ ਲਿਆ ਇਹਨੂੰ ਤੇ ਇਹਦੇ ਉੱਪਰ ਰੱਖ ਲਿਆ ਆਪਾਂ ਪਲਾਜ਼ੋ।
ਹਾਂ, ਡਬਲ ਕਰ ਲਿਆ, ਚੌਰਾ ਕਰ ਲਿਆ। ਇਹ ਤੋਂ ਬਾਅਦ ਜਿਹੜਾ ਵੀ ਆਪਣਾ ਮਿੱਚ ਆ, ਆਸਣ ਰੱਖਣਾ ਇੱਧਰਲੀ ਸਾਈਡ ਆ, ਬੰਦ ਵਾਲੀ ਸਾਈਡ।
ਹਾਂ ਠੀਕ ਹੈ। ਤੇ ਪਲਾਜ਼ੋ ਆਪਾਂ ਜਿਹੜਾ ਆਪਣਾ ਫੋਲਡ ਐਵੇਂ ਕਰਕੇ ਦੋਨੇ ਪਾਸੇ ਮਿਲਾ ਕੇ ਆਪਾਂ ਬੰਦ ਵਾਲੀ ਸਾਈਡ ਰੱਖਣਾ। ਇਹ ਜਿਹੜਾ ਆਪਣਾ ਪਾਸਾ ਦੇਖੋ, ਇਹ ਖੁੱਲਾ ਪਾਸਾ ਹੈ, ਉਹ ਬੰਦ ਵਾਲੀ ਸਾਈਡ ਰੱਖਣਾ ਹੈ।
ਵੈਸੇ ਤਾਂ ਸਿਉਣਾ ਇਹਦੇ ਦੋਨੋਂ ਪਾਸੇ ਹੀ ਆ ਜਾਂਦੀਆਂ ਨੇ, ਸਿਉਣਾ ਤਾਂ ਦੋਹੇ ਪਾਸੇ ਹੀ ਆ ਜਾਂਦੀਆਂ ਨੇ,
ਹੈ ਹਾਂ, ਯਾਨੀ ਕਿ ਜਿਹੜਾ ਸਟਾਈਲ ਤੂੰ ਆਸਾਨ ਤਰੀਕਾ ਦੱਸ ਰਹੀ ਹੈ ਵੀ ਉਹ ਦਿਖਾ ਰਹੇ ਆ ਨਾ ਆਪਾਂ, ਵੀ ਇਹਨੂੰ ਰੱਖ ਲਿਆ ਆਪਾਂ ਬੰਦ ਵਾਲੀ ਸਾਈਡ ਤੇ ਉੱਪਰ ਹਰ ਨੀਚੇ ਤੋਂ ਕਿੰਨਾ ਕਿੰਨਾ ਫਰਕ ਪਾਉਣਾ ਹੈ।
ਚਾਹੇ ਇੱਕ ਪਾਸਾ ਰੱਖ ਲਓ। ਹੁਣ ਆਪਾਂ ਰੱਖ ਲਾਂਗੇ, ਦੱਸ ਰਹੀ ਹਾਂ, ਇਲਾਸਟਿਕ ਨਹੀਂ ਪਾਵਾਂਗੇ ਉੱਪਰ।
ਹਾਂ, ਤੇ ਆਪਾਂ ਇਹ ਇਲਾਸਟਿਕ ਪਾਉਣ ਲਈ ਕਿੰਨੇ ਦਾ?
3.5 ਰੱਖ ਲਾਂਗੇ, ਬਹੁਤ ਆ। 3.5 ਰੱਖ ਲਿਆ।
3.5। ਉੱਪਰ ਤੋਂ ਇੱਥੇ ਤੱਕ ਰੱਖਿਆ 3.5 ਤੇ 3.5 ਤੇ ਆਪਾਂ ਪਲਾਜ਼ੋ ਰੱਖ ਲਈ।
ਫੋਲਡ, ਬਸ ਫੋਲਡ ਜਿੰਨਾ ਕੱਪੜਾ ਰੱਖਣਾ ਹੈ।
ਠੀਕ ਹੈ, ਜਿਹੜਾ ਉੱਪਰ ਤੇ ਫੋਲਡ ਕਰਨਾ ਬੈਲਟ ਲਈ।
ਇੱਥੋਂ ਵੀ ਆਪਾਂ 2 ਰੱਖ ਲੈਂਦੇ ਆ।
ਤੇ ਮੂਰੀਆਂ ਕੋਲ ਤੇ ਆਪਾਂ ਰੱਖ ਲਿਆ 2 ਇੰਚ।
ਉਹ ਵੀ ਫੋਲਡ, ਉਹ ਵੀ ਜੇ ਘੱਟ ਰੱਖਣਾ ਘੱਟ ਰੱਖ ਲਓ। ਜਿਵੇਂ ਆਹ ਪਲਾਜ਼ੋ ਆ, ਦੇਖੀ ਇਹਦੀ ਚ ਵੀ ਮਾੜੀ ਮਾੜੀ ਜਿਹੀ ਸਿਉਣ ਲਾਈ ਹੋਈ ਆ, ਫਿਰ ਵੀ ਆਪਾਂ 2 ਹੀ ਰੱਖ ਲੈਂਦੇ ਆ, ਕੱਟ ਲਾਂਗੇ ਬਾਅਦ ਚ।
ਹਾਂ, ਦੋ ਵਾਧੂ ਐ ਨਹੀਂ, ਹਾਂ ਦੋ ਵਾਧੂ ਹੁੰਦਾ, ਦੋ ਤਾਂ ਰੱਖਣਾ ਹੀ ਚਾਹੀਦਾ ਵਾਧੂ।
ਜੇ ਲੋੜ ਹੁੰਦੀ ਹੈ ਕੱਟ ਵੀ ਲਓ, ਉਹ ਤਾਂ ਆਪਣੇ ਉੱਪਰ ਡਿਪੈਂਡ ਆ ਆਪਾਂ ਕਿੰਨਾ ਫੋਲਡ ਰੱਖਣਾ।
ਹਾਂ, ਨਾਪਣ ਦੀ ਕੋਈ ਲੋੜ ਨਹੀਂ, ਦੇਖੋ ਆਪਾਂ ਪਲਾਜ਼ੋ ਰੱਖ ਕੇ ਆਪਣਾ ਵੱਡੀ ਆਸਾਨ ਤਰੀਕੇ ਨਾਲ ਕਰ ਸਕਦੇ ਹਾਂ। ਇਹ ਹੋ ਗਿਆ ਆਪਣਾ ਬੈਲਟ ਵਾਲਾ ਕੱਪੜਾ, ਉਧਰ ਹੋ ਗਿਆ ਮੂਰੀਆਂ ਵਾਲਾ ਤੇ ਇਹ ਤੋਂ ਬਾਅਦ
ਇੱਕ ਮਿੰਟ, ਬੈਲਟ ਦੇਖਣੀ ਇਹਦੀ। ਬੈਲਟ ਹੈਗੀ ਇਹਦੀ 15.5। 15.5 ਦਾ ਅੱਧੇ ਕਿੰਨਾ ਹੋ ਗਿਆ? 7 7 14, 8 8 16, 7.5।
ਠੀਕ ਹੈ, ਹਾਂ 7.5।
8 ਰੱਖ ਲਓ। ਲੈ ਪੂਰਾ ਹੀ ਆ ਗਿਆ।
ਠੀਕ ਹੈ, 7.5 ਬੈਲਟ ਹੈ, ਪਰ ਹਾਫ ਕਰਿਆ ਏ, ਉਹ 15 ਏ, 7.5 ਤੇ 8 ਰੱਖ ਲਈ ਬੈਲਟ।
8 ਹੋ ਗਿਆ। 8 ਆ ਗਈ।
ਹੂੰ।
ਆਸਣ ਬਸ ਸਿੱਧਾ, ਕੋਈ ਨਿਸ਼ਾਨੀ ਨਹੀਂ, ਕੁਛ ਨਹੀਂ।
ਆਹ ਦੇਖੋ, ਆਹ ਜਿਹੜੀ ਆਹ ਨਿਕਲ ਰਹੀ ਹੈ ਚੁੰਝ ਜੀ ਹੈ ਨਾ, ਆਸਣ ਦੀ, ਸੌਰੀ ਚੁੰਝ ਗਿਆ, ਆਸਣ ਦੀ ਨਿਕਲ ਰਹੀ ਹੈ।
ਆਸਣ ਦੀ ਬਿਲਕੁਲ ਸਹੀ ਆਊਗਾ, ਨਾ ਖੁੱਲਾ ਟਾਵੇ ਨਾ ਟਾਈਟ ਆਵੇ।
ਇੱਥੇ ਪਲੱਸ ਦਾ ਨਿਸ਼ਾਨ ਲਗਾਤਾ, ਨਿਸ਼ਾਨ ਲਗਾਤਾ ਤੇ ਇੱਥੇ
ਮੂਰੀ ਹੈਗੀ ਆਪਣੀ 6.25, ਆਪਾਂ ਰੱਖ ਲੈਂਦੇ ਆ 6.5 ਨਹੀਂ ਰੱਖਦੇ ਆਪਾਂ, 7 ਰੱਖਦੇ ਆ, ਕਿਉਂਕਿ ਆਲੇ ਦੁਆਲੇ ਸਿਉਣਾ 'ਚ ਕੱਪੜਾ ਆਉਂਦਾ ਦੋਨੋਂ ਪਾਸੇ।
ਠੀਕ ਹੈ।
ਬਸ ਕੱਟਿਆ ਗਿਆ ਪਲਾਜ਼ੋ।
ਹੂੰ।
ਅੱਧਾ ਇੰਚ ਬਾਹਰ ਨੂੰ ਰੱਖ ਰਹੇ ਹਾਂ, ਕਿਉਂਕਿ ਜਿਹੜੀ ਸਿਉਣ ਨਹੀਂ ਰੱਖਦੇ ਆਪਾਂ, ਸਿਉਣ ਮਾਰਾਂਗੇ ਅੰਦਰ ਨੂੰ,
ਠੀਕ ਹੈ, ਹਾਂ ਠੀਕ ਹੈ। ਹੁਣ ਪਲਾਜ਼ੋ ਰੱਖ ਕੇ ਆ ਦੇਖੋ, ਜਿਹੜਾ ਪਲਾਜ਼ੋ ਦਾ ਹੈ ਨਾ ਲੰਬਾ ਐਵੇਂ ਰੱਖਿਆ ਹੋਇਆ, ਇਹਦੇ ਅੱਧਾ ਅੱਧਾ ਇੰਚ ਬਾਹਰ ਨੂੰ ਮਾਰਨੀ ਹੈ, ਨਿਸ਼ਾਨੀ ਲਗਾਉਣੀ ਹੈ।
ਕਿਉਂਕਿ ਹਾਂ
ਜਿਹੜੀ ਆਪਾਂ ਸਿਲਾਈ ਕਰਨੀ ਆ ਫਿਰ ਉਹ ਕੱਪੜਾ ਅੰਦਰ ਰਹਿ ਜਾਊਗਾ ਨਾ।
ਕੱਟਿਆ ਪਲਾਜ਼ੋ, ਬਸ ਕੈਂਚੀ ਫੇਰ ਲਾ ਦੂੰਗੀ।
ਹਾਂ, ਇਹ ਤੋਂ ਬਾਅਦ ਫਿਰ ਆਪਾਂ ਕੈਂਚੀ ਮਾਰ ਕੇ ਇਹ ਕੱਟ, ਜਿਹੜਾ ਹੁਣ ਨਿਸ਼ਾਨ ਲਗਾਇਆ ਸੀ ਆ ਦੇਖੋ ਹੁਣ ਉਵੇਂ ਉਵੇਂ ਕੱਟਤਾ। ਜੇ ਤੁਹਾਨੂੰ ਸਮਝ ਨਹੀਂ ਆਇਆ ਹੋਵੇ ਤਾਂ ਇੱਕ ਪਲਾਜ਼ੋ ਫਿਰ ਅਸੀਂ ਹੋਰ ਕੱਟਾਂਗੇ, ਫਿਰ ਉਹ ਤੁਹਾਨੂੰ ਦੱਸਣ ਲਈ ਉਹ ਕੱਟਾਂਗੇ ਹਨਾ। ਇੱਕ ਪਲਾਜ਼ੋ ਹੋਰ ਕੱਟ ਲਾਂਗੇ, ਫਿਰ ਤੁਹਾਨੂੰ ਦੁਬਾਰਾ ਦੱਸ ਦੋਗੇ।
ਸਿੰਪਲ ਆ ਬਸ, ਜਮੇ ਸਿੰਪਲ ਆ,
ਇਹ ਸਭ ਤੋਂ ਆਸਾਨ ਤਰੀਕਾ ਇਹੀ ਆ, ਯਾਨੀ ਕਿ ਇਹ ਤਾਂ ਮੈਂ ਵੀ ਸਿੱਖ ਗਈ, ਬਹੁਤ ਹੀ ਆਸਾਨ ਤਰੀਕਾ ਹੈ।
ਇਹ ਤੋਂ ਆਸਾਨ ਕੋਈ ਤਰੀਕਾ ਨਹੀਂ।
ਹਾਂ, ਜੇ ਮੈਂ ਸਿੱਖ ਸਕਦੀ ਹਾਂ ਨਾ, ਮਤਲਬ ਤੁਸੀਂ ਵੀ ਸਿੱਖ ਸਕਦੇ ਆ, ਕਿਉਂਕਿ ਮੈਨੂੰ ਸੂਟਾਂ ਦੇ ਮਾਮਲੇ 'ਚ ਬਹੁਤ ਘੱਟ ਨੌਲੇਜ ਆ।
ਮੈਂ ਖੁਦ ਕੱਚੀ ਆ, ਮੈਂ ਸਿੱਖ ਗਈ ਨਾ ਮਤਲਬ।
ਹਾਂ, ਰਾਵੀ ਨੂੰ ਖੁਦ ਨਹੀਂ ਆਉਂਦੇ ਹੈਗੇ, ਪਰ ਇਹਨੇ ਪਹਿਲਾਂ ਇਦਾਂ ਦੇ ਪਲਾਜ਼ੋ ਇਦਾਂ ਹੀ ਕਟਿੰਗ ਕਰਕੇ 4-5 ਕਰ ਚੁੱਕੀ ਹੈ, ਤਾਂ ਹੀ ਇਹ ਬਹੁਤ ਆਸਾਨ ਤਰੀਕਾ, ਤਾਂ ਹੀ ਮੈਂ ਕਿਹਾ ਵੀ ਚੱਲ ਅੱਜ ਵੀਡੀਓ ਬਣਾ ਕੇ ਦੱਸਦੇ ਹਾਂ ਆਪਾਂ ਆਸਾਨ ਤਰੀਕਾ।
ਇਹ ਪਹਿਲਾ ਪਲਾਜ਼ੋ ਨਹੀਂ, ਬਹੁਤ ਬਣਾ ਲਏ।
ਹਾਂ, ਵੀ ਜਿਹਨੂੰ ਨਹੀਂ ਆਂਦਾ ਵੀ ਉਹ ਘਰੇ ਆਪਦਾ ਸਿਲਾਈ ਕਰ ਸਕਦਾ ਹੈ ਪਲਾਜ਼ੋ ਵੀ, ਜ਼ਰੂਰੀ ਨਹੀਂ ਹੈਗਾ। ਦੇਖੋ ਸ਼ਰਟ ਤਾਂ ਆਪਾਂ ਨੂੰ ਆਈ ਜਾਂਦੀ ਹੈ ਹਨਾ, ਵੀ ਪਲਾਜ਼ੋ ਕਿਸੇ ਨਹੀਂ ਆਂਦਾ, ਕਿਸੇ ਤੋਂ ਗਲਤ ਹੋ ਜਾਂਦਾ, ਪਰ ਆਪਾਂ ਘਰਾਂ ਇਦਾਂ ਕੱਟ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕਾ ਇਹ।
ਲਓ ਜੀ, ਪਲਾਜ਼ੋ ਆਪਾਂ ਚੱਕਤਾ, ਹਾਫ ਕੱਟਣਾ,
ਜੇ ਆਪਾਂ ਥੋੜਾ ਜਿਹਾ ਖੁੱਲਾ ਕਰਨਾ ਹੁੰਦਾ, ਬਸ ਉਹ ਆਪਾਂ ਜਿਹੜੀਆਂ ਸਾਈਡ ਤੇ ਇੱਕ ਇੱਕ ਇੰਚ ਵੱਧ ਰੱਖਿਆ, ਆਪਾਂ ਥੋੜਾ ਡੇਢ ਡੇਢ ਰੱਖ ਸਕਦੇ ਹਾਂ ਨਾ।
ਜਿੰਨਾ ਖੁੱਲਾ ਰੱਖਣਾ।
ਹਾਂ, ਉਹਦੇ ਹਿਸਾਬ ਨਾਲ ਥੋੜਾ ਵੱਧ ਰੱਖ ਸਕਦੇ ਹਾਂ। ਵੀ ਜੇ ਆਪਾਂ ਲੱਗਦਾ ਹੁੰਦਾ ਉਹ ਆਪਾਂ ਆਪਣੇ ਪਲਾਜ਼ੋ ਦੇ ਹਿਸਾਬ ਨਾਲ ਰੱਖ ਸਕਦੇ ਹਾਂ, ਜਿਹੜਾ ਆਪਣਾ ਪਲਾਜ਼ੋ ਹੋਊਗਾ। ਦੇਖੋ ਘਰਾਂ ਤਾਂ ਆਪਾਂ ਇਦਾਂ ਦੇ ਸੂਟ ਕਰ ਹੀ ਸਕਦੇ ਹਾਂ ਹਨਾ, 250-300।
ਲਓ ਜੀ,
ਹੁਣ ਦੇਖੋ ਕਮੈਂਟ ਮੈਨੂੰ ਕਿੰਨੇ ਆਏ ਸੀਗੇ ਜਦ ਮੈਂ ਸੂਟ ਦਾ ਰੇਟ ਦੱਸਿਆ ਸੀਗਾ ਵੀ ਸਾਡੇ 180 200 ਹੈ ਸ਼ਾਇਦ, ਕਿਸੇ ਨੇ ਕਿਹਾ ਤਾਂ ਸਾਡੇ 300 ਹੈ।
ਲਓ ਫੜੋ, ਆ ਆਸਣ ਨਾਲ ਆਸਣ ਜੁੜ ਜੂਗਾ, ਆ ਆਸਣ ਨਾਲ ਆਸਣ ਜੁੜ ਜੂਗਾ, ਫਿਰ ਇਹ ਏਦਾਂ ਖੁੱਲਾ ਹੋ ਜੂਗਾ।
ਹੈਂ ਕਿਹਦੇ ਦੱਸੀ ਦੱਸੀ ਦੁਬਾਰਾ।
ਆਹ ਆਸਣ ਇੱਧਰ ਸੀਣ ਆ ਜੂਗੀ, ਆ ਇੱਧਰ ਸੀਣ ਆ ਜੂਗੀ।
ਹਾਂ, ਠੀਕ ਹੈ।
ਉਸ ਤੋਂ ਬਾਅਦ ਇਹ ਐ ਖੁੱਲ ਜੂਗਾ ਸੂਟ ਸਾਰਾ, ਫੇਰ ਆ ਵਿਚਾਲੇ ਹੋ ਜੂ, ਬਣ ਕੇ ਪਤਾ ਲੱਗੂ ਜੂਗਾ।
ਓਕੇ, ਠੀਕ ਹੈ। ਜਦ ਆਹ ਸਟਿਚਿੰਗ ਹੋਊਗੀ ਫਿਰ ਤੁਹਾਨੂੰ ਉਹ ਦਿਖਾਉਂਗੀ, ਠੀਕ ਹੈ।
ਲਾਉਂਦੀਆਂ ਨੇ।
ਹਾਂ ਹਾਂ,
ਇਹਦੇ ਆ ਮੂਹਰੋਂ ਬੰਦ ਹੋ ਜੂਗਾ, ਇਹਦੇ ਬਸ ਕੱਲੀ ਆਸਣ ਵਾਲੀ ਸੀਣ ਆਊਗੀ ਲੰਬੀ ਲੰਬੀ,
ਠੀਕ ਹੈ। ਠੀਕ ਹੈ, ਇਹਦੀ ਆਹ ਕੱਲੀ ਆਊਗੀ।
ਕੱਲੀ ਆਹ ਸੀਣ ਆਊਗੀ, ਇਹਦੇ ਆਹ ਸੀਣ ਆਉਂਦੀ। ਜਿਵੇਂ ਆਹ ਵਾਲੇ ਪਲਾਜ਼ੋ ਤੇ ਦੇਖ ਲਾ, ਇਹ ਡਬਲ ਸੀਣਾਂ ਲੱਗੀਆਂ ਹੋਈਆਂ ਨੇ, ਇੱਧਰ ਵੀ ਲੱਗੀ ਹੋਈ ਹੈਗੀ ਤੇ ਇੱਧਰ ਵੀ ਲੱਗੀ ਹੋਈ ਆ।
ਹਾਂ ਹਾਂ, ਹੂੰ, ਹਾਂ, ਠੀਕ ਹੈ।
ਇਹਨਾਂ ਨੇ ਦੋਵੇਂ ਪਾਸੇ ਲਾਈਆਂ ਹੋਈਆਂ ਨੇ। ਇਹਦੇ ਬਸ ਅੰਦਰਲੇ ਪਾਸੇ ਹੀ ਆਊਗੀ, ਆਹ ਪਾਸੇ ਸੀਣ ਨਹੀਂ ਆਉਂਦੀ,
ਠੀਕ ਹੈ, ਇਹ ਪਾਸੇ ਨਹੀਂ ਆਉਂਦੀ। ਓਕੇ, ਕਿਉਂਕਿ ਉਹ ਆਪਾਂ ਬੰਦ ਪਾਸੇ ਕੱਟ ਲਿਆ। ਜੇ ਆਪਾਂ ਖੁੱਲੇ ਪਾਸੇ ਕੱਟ ਲਈਏ ਫਿਰ ਦੋਹੇ ਪਾਸੇ ਸੀਣ ਆਉਣਗੀਆਂ।
ਫੇਰ ਦੋਵੇਂ ਪਾਸੇ ਆਊਗੀ,
ਜੇ ਆਪਾਂ ਬੰਦ ਪਾਸੇ ਕੱਟ ਲਈਏ ਤਾਂ ਆਪਾਂ ਇੱਕ ਪਾਸੇ ਕਰ ਸਕਦੇ ਹਾਂ। ਤੇ ਉੱਪਰਲੀ ਬੈਲਟ ਬੁਲਟ ਮੂਰੀਆਂ ਵਗੈਰਾ।
ਇਹਨਾਂ ਡਬਲ ਹੋ ਜਾਣਾ। ਸਭ ਹੋ ਗਿਆ।
ਓਕੇ,
ਇਹ ਤਾਂ ਦੋ ਸਿਉਣਾ ਨੇ ਬਸ ਲੱਗ ਜਾਣੀਆਂ ਨੇਗੀਆਂ।
ਬਸ ਜਦੋਂ ਤੂੰ ਲਾਏਂਗੀ ਹੈ ਨਾ, ਜਦ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸੂਗੀ।
ਭੱਜ ਗਈ ਨਾ ਫਿਰ।
ਦੁਪਹਿਰ ਦੇ ਵੱਜ ਗਏ 3:30। ਇੱਧਰ ਸਬਜ਼ੀਆਂ ਨੂੰ ਪਾਣੀ ਦੇ ਦੇ ਰਹੇ ਆ ਕਿਉਂਕਿ ਹੁਣ ਤਾਂ ਲਾਈਟ ਭੱਜ ਗਈ, ਅੱਧ ਵਿਚਾਲੇ ਰੁਕ ਗਿਆ ਥੋੜਾ ਬਹੁਤਾ ਜਿੰਨਾ ਕੁ ਦੇ ਹੋ ਜਾਣਾ।
ਮੈਂ ਭਰਤਾ ਜਾਊ ਸੀ, ਖਾਲ ਆਪਣੀ ਆ ਨਾ ਸਾਰੀ।
ਇੱਧਰ ਉਹ ਫਲੀਆਂ ਦੇਖੋ ਕਿੱਡੀ ਕਿੱਡੀਆਂ ਹੋ ਗਈਆਂ, ਉੱਧਰ ਸ਼ਿਮਲਾ ਮਿਰਚ ਨੂੰ ਇੱਧਰ ਤੋਂ ਸਾਰਾ ਪਾਣੀ ਨਾ ਇੱਧਰ ਇੱਥੇ ਤੋਂ ਪਾਣੀ ਐਵੇਂ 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 ਉਹ ਸਿੱਧਾ ਜਾ ਰਿਹਾ ਸਾਰੀ ਸਬਜ਼ੀਆਂ ਨੂੰ।
ਕਰੇਲਿਆਂ ਨੂੰ ਹੋ ਕੇ ਕੱਲ੍ਹ ਭਰ ਦਾਂਗੇ। ਕਰੇਲਿਆਂ ਨੂੰ ਹੋ ਕੇ ਘੀਆਂ ਨੂੰ ਜਾਂਦਾ ਏ, ਘੀਆਂ ਤੋਂ ਫਿਰ ਲੋਬੀਏ ਨੂੰ, ਫਿਰ ਲੋਬੀਏ ਤੋਂ ਫਿਰ ਸ਼ਿਮਲਾ ਮਿਰਚ ਨੂੰ, ਫਿਰ ਭਿੰਡੀਆਂ ਨੂੰ, ਚਾਰ ਜਗ੍ਹਾ ਭਰਦੀਆਂ ਨੇ।
ਹੂੰ ਹੂੰ ਹਾਂ, ਸਾਰੀ ਸਬਜ਼ੀਆਂ ਨੂੰ ਇੱਧਰ ਪਾਣੀ ਜਾ ਰਿਹਾ।
ਆਹ ਬਤਾਊਂ ਲੱਗਣੇ ਵਾਲੇ ਨੇ ਹੁਣ ਥੋੜੇ ਟਾਈਮ ਤੱਕ।
ਬਤਾਊਂ ਤਾਂ ਨਾ ਫਿਰ ਕਿ ਇਹ ਆ ਜਦ ਲੱਗਦੇ ਲੱਗਦੇ ਨੇ ਫਿਰ ਕੋਈ ਖਾਂਦਾ ਵੀ ਨਹੀਂ ਹੈਗਾ।
ਬੈਂਗਣੀ ਆ, ਬੈਂਗਣੀ, ਬੈਂਗਣੀ ਆ, ਬਤਾਊਂ ਨਹੀਂ ਹੈਗੇ ਤੱਕ।
ਹੂੰ, ਬੈਂਗਣੀ।
ਹੂੰ।
ਪਰ ਜਿਹੜਾ ਭੜਥਾ ਜਿਹਾ ਬਣਾਉਂਦੇ ਆ ਉਹ ਬਹੁਤ ਵਧੀਆ ਲੱਗਦਾ। ਕਿਹਨੂੰ ਕਿਹਨੂੰ ਪਸੰਦ ਹੈ ਭੜਥਾ? ਪਸੰਦ ਹੈ ਮੈਨੂੰ, ਪਰ ਪਸੰਦ ਹੈ ਸਿਆਲ 'ਚ ਮੱਕੀ ਦੀ ਰੋਟੀ ਨਾਲ। ਗਰਮੀ 'ਚ ਤਾਂ ਨਾ ਬੈਂਗਣ ਜਿਹਾ ਬਿਲਕੁਲ ਪਸੰਦ ਨਹੀਂ, ਜਮਾਂ ਵਧੀਆ ਨਹੀਂ ਲੱਗਦਾ ਹੈਗਾ ਬੈਂਗਣ। ਹੁਣ ਆਹੀ ਚਾਰ ਪੰਜ ਸਬਜ਼ੀਆਂ ਲੱਗੀਆਂ ਹੋਈਆਂ ਨੇ ਜਿਹੜੀ ਬਾਰ-ਬਾਰ ਅਸੀਂ ਤਾਂ ਹਜੇ ਆਹੀ ਖਾਣੀਆਂ ਨੇ। ਮੁੱਲ ਦੀ ਤਾਂ ਬਸ ਕੋਈ ਉਹ ਆਏ ਕਰੂਗੀ।
ਸੱਤ ਸਬਜ਼ੀਆਂ ਨੇ।
ਸੱਤ ਸਬਜ਼ੀਆਂ ਨੇ, ਫਿਰ ਵੀ ਇਹ ਖਾ ਖਾ ਥੱਕ ਜਾਂਗੇ। ਫਲੀਆਂ ਹਜੇ ਸਾਡੇ ਹੋਈਆਂ ਨਹੀਂ ਹੈਗੀਆਂ, ਫਲੀਆਂ ਥੋੜ੍ਹੀਆਂ ਜਿਹੀਆਂ ਲੇਟ ਲਾਈਆਂ ਨੇ।
ਫਲੀਆਂ ਲੇਟ ਲਾਈਆਂ ਨੇ ਥੋੜ੍ਹੀਆਂ।
ਘੀਆ ਵੀ ਲੇਟੇ ਲੱਗ ਉਤਰੂਗਾ। ਆਹ ਕਿਆ ਹੈ? ਆਹ ਬੈਂਗਣੀ ਆ ਨਾ।
ਆ ਤਾਂ ਬੈਂਗਣੀ ਆ।
ਆਹ ਜਿਹੜੀ ਪਾਣੀ 'ਚ ਜਾ ਰਹੀ ਹੈ ਇਹ ਸਾਰੀ ਬੈਂਗਣੀ ਹੈ। ਇਹ ਦੇਖੋ ਪਾਣੀ ਨਾ ਇੱਧਰੋਂ ਆ ਰਿਹਾ, ਇੱਧਰ ਪਿੱਛੇ ਉੱਧਰ ਮੋਟਰ ਆ ਅੱਗੇ ਘਰ ਦੇ ਅੱਗੇ, ਤੇ ਇੱਧਰੋਂ ਪਾਣੀ ਆਂਦਾ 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 ਉਹ ਸਾਹਮਣੇ ਸਬਜ਼ੀਆਂ ਨੂੰ ਜਾ ਰਿਹਾ। ਦੇਖੋ ਉੱਧਰ ਸ਼ਿਮਲਾ ਮਿਰਚ ਹੈ, ਉਹ ਹੈ।
ਲੋਬੀਏ ਨੂੰ ਜਾਂਦਾ, ਲੋਬੀਏ ਦੇ ਵਿੱਚ ਨੂੰ ਸ਼ਿਮਲਾ ਮਿਰਚ ਆ, ਸ਼ਿਮਲਾ ਮਿਰਚ ਤੋਂ ਫਿਰ ਭਿੰਡੀ।
ਹਾਂ, ਹੁਣ ਭੱਜ ਗਈ ਲਾਈਟ ਤਾਂ ਕਰਕੇ ਹੁਣ ਬਸ ਬਾਕੀ ਕੱਲ੍ਹ ਨੂੰ ਦਵਾਂਗੇ।
ਭਰਨੀ ਤਾਂ ਪੂਰੀ ਤੀ, ਪਰ ਲਾਈਟ ਹੀ ਭੱਜ ਗਈ।
ਜਦ ਨਾ ਇੱਥੇ ਪਾਣੀ ਆਂਦਾ ਹੁੰਦਾ ਨਾ, ਇੱਥੇ ਮਤਲਬ ਬਹੁਤ ਠੰਡੀ ਹਵਾ ਚੱਲਦੀ ਆ ਉਰੇ, ਠੰਡੀ ਹਵਾ ਚੱਲਦੀ ਹੈ ਨਾ, ਬਹੁਤ ਮਜ਼ਾ ਆਉਂਦਾ ਉਰੇ ਖੜਿਆਂ ਨੂੰ। ਆ ਦੇਖੋ ਹਵਾ ਚੱਲ ਰਹੀ ਹੈ ਜਦ ਉਰੇ ਪਾਣੀ ਹੁਣ ਨਾ ਗਰਮੀਆਂ 'ਚ ਊਂ ਮਾਰਦਾ ਤਾਂ ਥੋੜ੍ਹਾ ਜਿਹਾ ਸੇਕ ਹੈ, ਪਰ ਜਿੱਥੇ ਮੋਟਰਾਂ ਹੁੰਦੀਆਂ ਨੇ, ਠੰਡਾ ਪਾਣੀ ਆਉਂਦਾ ਨਾ, ਉੱਥੇ ਬਹੁਤ ਠੰਡੀਆਂ ਹਵਾਵਾਂ ਚੱਲਦੀਆਂ ਨੇ, ਪਰ ਉੱਥੇ ਦਰਖਤ ਦਰੁਖਤ ਹੁੰਦੇ ਨੇ। ਹੁਣ ਇੱਥੇ ਐਂ ਕੋਈ ਦਰਖਤ ਹੈ ਨਹੀਂ, ਪੇੜ ਪੌਦਾ ਹੈ ਨਹੀਂ, ਤਾਂ ਕਰਕੇ ਥੋੜ੍ਹਾ ਜਿਹਾ ਬਸ ਠੰਡਾ ਪਾਣੀ ਆਉਂਦਾ ਜਾਂ ਬਸ ਪਾਣੀ ਛੱਡਦੇ ਹੋ ਵੀ ਮਾੜੀ ਮੋਟੀ ਤਾਂ ਨੇੜੇ ਨੇੜੇ ਹਵਾ ਆਉਂਦੀ ਹੈ, ਨਹੀਂ ਨਹੀਂ ਲੱਗਦੀ ਹੈਗੀ। ਆਹੀ ਜਿਹੜੀਆਂ ਚਾਰ ਸਬਜ਼ੀਆਂ ਹੁਣ ਆਹੀ ਖਾ ਖਾ ਥੱਕ ਜਾਂਗੇ। ਇੱਧਰ ਹੁਣ ਭਰਿੰਡੀਆਂ ਨੂੰ ਅੱਧਾ ਪਾਣੀ ਬਸ, ਹੁਣ ਨਹੀਂ ਦਿਆ ਜਾਣਾ। ਭਰਿੰਡੀਆਂ ਵੀ ਅੱਧੀਆਂ ਰਹਿ ਗਈਆਂ ਸੁੱਕੀਆਂ। ਬਸ ਰੁਕ ਗਿਆ ਪਾਣੀ, ਲਾਈਟ ਭੱਜ ਗਈ। ਆਹ ਦੇਖੋ, ਰੁਕ ਗਿਆ ਪਾਣੀ। ਆਹ ਦੇਖੋ, ਆ ਪੀਪੇ 'ਚ ਪਿਆ ਮੈਸਾਂ ਵਾਲਾ ਗੁੜ। ਤੁਹਾਨੂੰ ਗੁੜ ਦਿਖਾਉਂਦੀ ਆ, ਜਿਹੜਾ ਮੈਂ ਕੱਢ ਕੱਢ ਖਾਂਦੀ ਹੁੰਦੀ ਆ ਰੋਟੀ ਤੇ ਬਾਅਦ, ਦੁਪਹਿਰ ਨੂੰ, ਰਾਤ ਨੂੰ, ਤਿੰਨ ਟਾਈਮ। ਆਹ ਦੇਖੋ, ਇਹ ਮੈਸਾਂ ਵਾਲਾ ਗੁੜ ਹੈ ਜਿਹੜਾ ਮੈਂ ਖਾਂਦੀ ਹਾਂ। ਇਹ ਗੁੜ ਨਾ ਕਾਫੀ ਪੁਰਾਣਾ ਗੁੜ ਆ, ਵੀ ਜਿਹੜਾ ਦੋ ਪੁਰਾਣਾ ਹੁੰਦਾ, ਪੁਰਾਣਾ ਹੋ ਕੇ ਕਹਿੰਦੇ ਐਵੇਂ ਦਾ ਹੁੰਦਾ ਇਹ। ਜਿਹੜਾ ਨਵਾਂ ਗੁੜ ਹੁੰਦਾ ਨਾ, ਉਹਨੂੰ ਤਾਂ ਜੇ ਹੁਣ ਅੱਜ ਕੱਲ੍ਹ ਗਰਮੀਆਂ 'ਚ ਐ ਮਾੜਾ ਜਿਹਾ ਫੜੋਗੇ, ਜਦੇ ਉਹ ਪਿਘਲ ਜਾਣਾ ਸ਼ੁਰੂ ਹੋ ਜਾਂਦਾ, ਹੱਥਾਂ ਨੂੰ ਚਿਪਕਣਾ ਸ਼ੁਰੂ ਹੋ ਜਾਂਦਾ। ਇਹ ਨਹੀਂ, ਜਮਾ ਵੀ ਨਹੀਂ ਚਿਪਕਦਾ। ਬਹੁਤ ਕੈੜਾ ਗੁੜ ਆ, ਕਿਉਂਕਿ ਇਹ ਬਹੁਤ ਪੁਰਾਣਾ ਗੁੜ ਆ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI PRODUCTION 805 'ਚ ਤੁਹਾਡਾ ਸਵਾਗਤ ਹੈ। ਮੰਮਾ ਬਣਾਉਣ ਲੱਗੇ ਆ ਹੁਣ ਆਲੂ ਛੋਲਿਆਂ ਦੀ ਸਬਜ਼ੀ ਤੇ ਮੰਮਾ ਹੁਣ ਕੱਢ ਰਹੀ ਆ ਆਲੂ।
ਆਲੂ ਤਾਂ ਕੈੜੇ ਪਏ ਆ।
ਆਲੂ ਤੁਸੀਂ ਨੇ ਚੰਗੀ ਤਰ੍ਹਾਂ ਬੋਇਲ ਨਹੀਂ ਕੀਤੇ?
ਨਾ ਹੋਏ ਨਹੀਂ, ਅੱਗ ਤਾਂ ਬਾਲੀ ਤੀ। ਛੋਲੇ ਹੋ ਗਏ ਥੋੜੇ ਥੋੜੇ, ਆਲੂ ਰਹਿ ਗਏ। ਕੱਚੇ ਆ ਹਲੇ, ਦੁਬਾਰਾ ਧਰਦੀ ਆ, ਕੱਚੇ ਆ।
ਆਲੂ ਦਿਖਾਇਓ। ਨਾ, ਉਹ ਛੋਲੇ ਦਿਖਾਇਓ, ਮੈਂ ਟੇਸਟ ਕਰਕੇ ਦੇਖਾਂ।
ਟੇਸਟ ਕੀ ਕਰਨਾ, ਕੱਚੇ ਆ, ਮੈਂ ਖਾ ਕੇ ਦੇਖਿਆ ਏ। ਮੇਰੇ ਕਿਹਨੂੰ ਕਰ।
ਹੂੰ।
ਗਰਮ ਵੀ ਬਹੁਤ ਆ।
ਫੇਰ ਕੱਚੇ ਰਹਿ ਗਏ
ਰਿੱਝੇ ਨੀ।
ਹਾਂ।
ਹਨਾ। ਆਲੂ ਵੀ ਕੱਚੇ ਆ, ਕਿਉਂਕਿ ਆਲੂ ਵੱਡੇ ਆ ਨਾ।
ਛੋਲੇ ਕਿਹੜੇ?
ਦੁਬਾਰਾ ਥੋੜਾ ਜਿਹਾ ਉਬਲਣੇ ਧਰਦੇ ਆ ਹੈ।
ਛੋਲੇ ਕਿਹੜੇ ਨੇ?
ਕਾਲੇ। ਦੁਬਾਰਾ ਥੋੜੇ ਜਿਹਾ ਉਬਲਣੇ ਧਰਦੇ ਆ ਛੋਲੇ। ਛੋਲੇ ਰਿੱਝੇ ਨਹੀਂ ਹੈਗੇ, ਆਲੂ ਵੀ ਕੱਚੇ ਰਹਿ ਗਏ, ਛੋਲੇ ਵੀ ਰਹਿ ਗਏ, ਆਲੂ ਜ਼ਿਆਦਾ ਰਹਿ ਗਏ ਕੱਚੇ। ਚਲ ਇਹ ਕੁੱਕਰ 'ਚ ਛੋਲੇ ਤਾਂ ਰਿੱਝ ਜਾਣਗੇ, ਕੁੱਕਰ 'ਚ ਧਰਾਂਗੇ ਪਤੀਲੇ ਨਾ, ਪਤੀਲਾ ਚੱਕ ਲਈ ਪਰ ਮੈਂ।
ਛੋਲਿਆਂ ਵਾਂਗੂ ਧਰਤੀ ਵੀ ਗਰਮ ਪਈ ਆ।
ਗਰਮੀ ਹੋ ਗਈ ਬਹੁਤ ਜ਼ਿਆਦੇ, ਤੱਤੀ ਹਵਾ ਮਾਰਦੀ ਹੈ। ਤੇ ਬਹਿ ਜਾ, ਤੇਰੇ ਆ ਫੱਟੇ ਤੇ ਬਹਿ ਜਾ।
ਹੈਂ? ਉੱਤੇ ਤੇ ਆ ਤੇ ਬਹਿ ਜਾਓ।
ਹਾਂ, ਕੀ ਹੈ ਇਹ ਸੋਫਾ ਤੇਰਾ?
ਹਾਂ, ਸੋਫਾ ਹੈ।
ਆ ਤੇਰਾ ਘਰ ਬਣਾਇਆ ਵਾ ਹੈ।
ਘਰ ਦਾ ਵਿਊ ਕਰੀਏ।
ਵਿਊ ਕਦਾ ਕਰਨਾ, ਘਰ ਦੇ ਵਿੱਚ ਪਿਆਜ਼ ਰੱਖੇ ਵੇ ਆ।
ਰੋਕਿਓ ਮੜਾ ਜਿਹਾ ਵੀਡੀਓ ਰੋਕਿਓ।
ਹੈਂ?
ਉਹ ਇੱਕ ਵਾਰ ਪਤਾ ਜਦ ਬੱਬੂ ਉਰੇ ਤਾਂ ਘਰ 'ਚ ਉਹ ਕੁੱਕਰ ਦੀ ਸੀਟੀ ਵੱਜੀ ਤੀ, ਫਿਰ ਅਬੂ ਉਹ ਉੱਥੇ ਚੁੱਲ੍ਹੇ ਕੋਲ ਬੈਠਾ ਸੀ।
ਹਾਂ ਹਾਂ
ਜਦ ਕੁੱਕਰ ਦੀ ਸੀਟੀ ਵੱਜੀ, ਫਿਰ ਅਬੂ ਐਨ ਭੱਜ ਕੇ ਐਨ ਸ਼ੇਰ ਵਾਂਗੂ ਤੇਜ਼ ਆਇਆ, ਫਿਰ ਉਹਦਾ ਮੂੰਹ ਵਿਚਾਰੇ ਦਾ ਧਰਤੀ ਤੇ ਲੱਗਿਆ ਨੀ ਕੈੜੀ ਤੇ, ਫਿਰ ਇੰਨਾ ਰੋਇਆ।
ਹਾਂ। ਪੱਖਾ ਖਰਾਬ ਆ ਇੱਧਰ ਮੈਸਾਂ ਵਾਲਾ।
ਮੱਖੀਆਂ ਇੱਕ ਤਾਂ ਬਹੁਤ ਹੋ ਗਈਆਂ। ਹੁਣ ਯੂਵੀ ਵੀ ਸਿਆਣਾ ਬਣ ਰਿਹਾ ਹਨਾ। ਯੂਵੀ ਦੀਆਂ ਸਾਰੀਆਂ ਫਨੀ ਗੱਲਾਂ ਸਭ ਨੂੰ ਬਹੁਤ ਪਸੰਦ ਆਉਂਦੀਆਂ ਨੇ ਵੀ ਯੂਵੀ ਬਹੁਤ ਫਨੀ ਆ ਬਹੁਤ। ਅੱਜ ਪਤਾ ਕੀ ਹੋਇਆ? ਅੱਜ ਕੀ ਹੋਇਆ ਯੂਵੀ?
ਕਿਆ?
ਮੋਟਰਸਾਈਕਲ ਦਾ ਤੇਲ ਖਤਮ ਹੋਇਆ ਸਕੂਲ ਚੋਂ, ਯੂਵੀ ਦੱਸੂਗਾ ਕੀ ਹੋਇਆ।
ਜਦ ਅਸੀਂ ਸਕੂਲ ਤੋਂ ਆ ਰਹੇ ਸੀ ਨਾ, ਉਹ ਕੀ ਕਹਿੰਦੇ ਨੇ, ਉੱਥੇ ਮੋਟਰਸਾਈਕਲ ਦਾ ਪੈਟਰੋਲ ਖਤਮ ਹੋ ਗਿਆ।
ਹਾਂ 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 ਹਾਂ।
ਫਿਰ ਪਤਾ ਕੀ ਹੋਇਆ? ਫਿਰ ਪਾਪਾ ਰੋੜ ਕੇ ਲੈ ਕੇ ਆਇਆ, ਮੈਂ ਮੋਟਰਸਾਈਕਲ ਦੇ ਉੱਪਰ ਬੈਠ ਕੇ ਆਇਆ।
ਪਾਪਾ ਕਹਿੰਦਾ ਮੈਂ ਕਿਹਾ ਵੀ ਉਤਰ ਜਾ, ਉਤਰਿਆ ਹੀ ਨਹੀਂ ਹੈਗਾ, ਆਪ ਪਹੁੰਚ।
ਜਿਵੇਂ ਛੋਟੇ ਨਿਆਣਿਆਂ ਨੂੰ ਸਾਈਕਲ ਤੇ ਬਿਠਾ ਕੇ ਉਹ ਸਾਈਕਲ ਤੋਂ ਲੈ ਕੇ ਜਾਂਦੇ ਨੇ, ਉਵੇਂ ਮੈਨੂੰ ਮੋਟਰਸਾਈਕਲ ਤੇ।
ਅਰੇ ਪਾਪਾ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਆਇਆ, ਦੱਸ ਵੀ ਤੂੰ ਉਤਰ ਜਾ, ਵੀ ਉਹ ਰੋੜ ਕੇ ਚਲਾ ਰਿਹਾ, ਵੀ ਤੂੰ ਉਤਰ ਜਾ।
ਪਾਪਾ ਨੇ ਕਿਹਾ ਹੀ ਨਹੀਂ।
ਆਪ ਮੌਜਾਂ ਤੇ ਮੋਟਰਸਾਈਕਲ ਤੇ ਬਹਿ ਕੇ ਆਇਆ, ਤੇਲ ਤਾਂ ਖਤਮ ਹੋ ਗਿਆ।
ਨਾ, ਪਾਪਾ ਵੀ ਮੋਟਰਸਾਈਕਲ ਦੇ ਉੱਪਰ ਪੈਰ ਐਵੇਂ ਕਰ ਕਰਕੇ ਰੋੜ ਕੇ ਗਿਆ। ਪਾਪਾ ਵੀ ਉੱਪਰ ਬੈਠਾ ਸੀ।
ਜਿਵੇਂ ਕਿਸ਼ਤੀ ਨੂੰ ਐਵੇਂ ਹੱਥਾਂ ਨਾਲ ਐਵੇਂ ਐਵੇਂ ਰੋੜਦੇ।
ਹਾਂ, ਉਵੇਂ ਉਹ ਪਾਪਾ ਵੀ ਉੱਪਰ ਬੈਠੇ ਸੀ, ਅਸੀਂ ਦੋਨੇ ਬੈਠੇ।
ਦੱਸ ਬਹੁਤ ਔਖੇ ਪਹੁੰਚੇ ਹੋਣੇ ਘਰ ਤੱਕ, ਤਾਂ ਹੀ ਕਹਿ ਰਹੀ ਅੱਜ ਗਰਮੀ ਗਰਮੀ ਕਾਹਤੇ ਹੋਏ ਪਏ ਆ।
ਪਤਾ ਕਿੱਥੇ ਤੋਂ ਉਹ ਪੈਟਰੋਲ ਜਦ ਅਸੀਂ ਸਕੂਲ ਤੋਂ ਨਿਕਲੇ ਤੇ ਉੱਥੇ ਤੇ ਹੀ।
ਹਾਂ ਦੱਸ, ਸੁਣ ਲਓ ਯੂਵੀ ਦੀਆਂ ਗੱਲਾਂ। ਅੱਜ ਸੱਚੀ ਪੈਟਰੋਲ ਖਤਮ ਹੋ ਗਿਆ ਜਦ ਯੂਵੀ ਨੂੰ ਸਕੂਲ ਤੇ ਲੈਣ ਗਏ ਆ, ਫਿਰ ਇਹਨੂੰ ਮੋਟਰਸਾਈਕਲ ਨੂੰ ਫਿਰ ਰੋੜ ਕੇ ਲੈ ਗਏ, ਯੂਵੀ ਉੱਪਰ ਬੈਠਾ ਤਾਂ ਮੈਂ ਕਿਹਾ ਦੱਸ ਜੇ ਫੋਨ ਹੁੰਦਾ ਤਾਂ ਵੀਡੀਓ ਬਣਾ ਕੇ ਲੈਣੀ ਤੀ, ਨਾਲੇ ਤੁਹਾਨੂੰ ਵੀ ਦਿਖਾਣਾ ਤਾਂ ਕਿੰਨਾ ਉਹ ਸੀਨ ਕਿੰਨਾ ਫਨੀ ਤਾ ਵੀ ਯੂਵੀ ਮੋਟਰਸਾਈਕਲ ਤੇ ਬੈਠ ਗਿਆ।
ਖਤਰਨਾਕ।
ਕੀ ਕਰ ਰਿਹਾ?
ਮੈਂ ਇਸ ਨੂੰ ਭਜਾ ਲਿਆ, ਦੇਖੋ ਐਵੇਂ।
ਉਹ ਨਹੀਂ ਪਾਉਣ ਵਾਲਾ ਯਾਰ।
ਆ ਹੁਣ ਪਿਉਣੀ ਆ
ਬੱਚਿਆਂ ਜੋਗੀ, ਬੱਚਿਆਂ ਨੂੰ ਪਾਉਣੀ ਆ।
ਹੈ ਬੱਚਿਆਂ ਜੋਗੀ?
ਹਾਂ, ਇੱਕ ਉਂਜਲਾ ਹੋਰ ਲਿਆਉਣਾ। ਆ ਥੋੜੀ ਭਾਈ, ਪਰ ਥੋੜੀ ਖਾਂਦੀ ਆ ਇਹ। ਬਾ ਉਂਜਲਾ ਕੇ ਹੋਰ ਪਾਉਣਾ।
ਤੇਰੇ ਬਾਲ ਨਹੀਂ ਸੈੱਟ ਹੋਏ ਨਾ, ਆ ਦੇਖ ਆ ਰਹਿ ਗਏ।
ਰੁਕੋ, ਤੁਸੀਂ ਮੇਰੇ ਮੰਮਾ ਜੀ ਐ ਕਰੋ, ਤੁਸੀਂ ਮੇਰੇ ਉਹ ਕੰਘਾ ਫੇਰੋ, ਮੈਂ ਵੀਡੀਓ ਬਣਾਉਂ।
ਅਸੀਂ ਚੱਲੇ ਗੁਰਦੁਆਰਾ ਸਾਹਿਬ। ਕੰਘਾ ਤੂੰ ਉਹ ਸੂਈ ਵਾਲਾ ਚੱਕ, ਉਹ ਸੂਈ ਵਾਲਾ ਕੰਘਾ ਚੱਕ ਕੇ ਲਿਆ, ਤੇਰੀ ਅਲਮਾਰੀ ਤੇ ਪਏ ਆ। ਅਸੀਂ ਚੱਲੇ ਗੁਰਦੁਆਰਾ ਸਾਹਿਬ, 6 ਵੱਜ ਗਏ ਤੇ ਬਸ ਸਾਡੀ ਰਹਿ ਗਈ ਰੋਟੀ, ਚਾਵਲ ਰਾਈਸ ਕਰ ਲਏ, ਕਰਕੇ ਧਰਤੇ ਮੈਂ। ਤੇ ਅੱਜ ਬਣਾਇਆ ਸੀ ਜਿਵੇਂ ਆਲੂ ਛੋਲੇ ਦੀ ਸਬਜ਼ੀ, ਆਲੂ ਛੋਲੇ ਦੀ ਸਬਜ਼ੀ ਨਾਲ ਅੱਜ ਅਸੀਂ ਚੌਲ ਖਾਵਾਂਗੇ ਹਨਾ
ਹਾਂ, ਮੈਨੂੰ ਦਿਓ।
ਅੱਜ।
ਤੁਸੀਂ ਐਨੇ ਮੇਰੇ ਵਾਲ ਸੈੱਟ ਕਰੋ, ਉਹ ਮੈਂ ਫੜਦਾ ਇਹਨੂੰ।
ਓਕੇ, ਹੁਣ ਯੂਵੀ ਨੂੰ ਨਾ ਐਵੇਂ ਵੀਡੀਓ ਬਣਾਉਣੀ ਆ ਗਈ, ਹੁਣ ਇਹ ਐਕਸਾਈਟਡ ਰਹਿੰਦਾ ਹਰ ਟਾਈਮ। ਰਾਵੀ ਆਉਣ ਵਾਲੀ ਹੋਣੀ, ਉਹਨੂੰ ਫੋਨ ਕਰਤਾ ਵੀ ਆ ਜਾ ਛੇਤੀ।
ਤੇ ਹੁਣ ਬਸ ਚੱਲੇ ਆ ਗੁਰਦੁਆਰੇ, ਹੁਣ ਤੁਹਾਨੂੰ ਆ ਕੇ ਮਿਲਦੇ ਆ ਅਸੀਂ।
ਨੀਚੇ ਗਿਰ ਗਿਆ ਕੰਘਾ।
ਅਸੀਂ ਚੱਲੇ ਗੁਰਦੁਆਰਾ ਸਾਹਿਬ, ਪਹੁੰਚ ਗਏ ਅੱਜ। ਮੈਂ ਤਾਂ ਕਿਹਾ ਹੋਇਆ ਚੱਲ ਕੋਈ ਨਾ, ਹਜੇ ਤਾਂ ਆਪਾਂ ਘਰਾਂ ਦੇ ਕੋਲੇ ਹੀ ਐ। ਹਜੇ ਅਸੀਂ ਪਿੰਡ ਦੇ ਉੱਤੇ ਰੋਡ ਤੇ ਨਹੀਂ ਆਏ ਹੈਗੇ ਅੰਦਰ।
ਨਾ ਪਿੰਡ ਚ।
ਸਾਡੇ ਘਰ ਤਾਂ ਸਾਰਿਆਂ ਦੇ ਨਾ ਖੇਤਾਂ 'ਚ ਬਾਹਰ ਬਾਹਰ ਹੈ। ਦੇਖੀ ਫਲੀਆਂ ਲੱਗੀਆਂ ਪਈਆਂ ਕਿੰਨੀਆਂ, ਦੱਸ
ਮਾਸੀ ਉਹ ਵੀ ਛੱਡ
ਰਿਹਾ ਏ। ਦੇਖੀ ਉਹ ਦਿਮਾਗ ਹਿੱਲ ਗਿਆ ਦਿਮਾਗ, ਤਾਂ ਹੀ ਛਿੱਤਰ, ਹਾਂ ਤਾਂ ਹੀ ਛਿੱਤਰ ਖਾਂਦਾ ਇਹ।
ਨਾਲੇ ਰੋਕ ਚੱਲਦਾ।
ਲੋ ਜੀ, ਅਸੀਂ ਤਾਂ ਆ ਗਏ ਹੁਣ ਗੁਰਦੁਆਰਾ ਸਾਹਿਬ ਤੋਂ। ਤੇ ਹੁਣ ਪਾਨੀ ਆ ਮੈਂ ਯੂਵੀ ਨੂੰ ਰੋਟੀ, ਨਹੀਂ ਰੋਟੀ ਨਹੀਂ, ਮੇਰਾ ਮਤਲਬ ਚੌਲ, ਛੋਲਿਆਂ ਦੀ ਸਬਜ਼ੀ। ਆਹ ਦੇਖੋ ਡੁੱਬ ਗਿਆ, ਪਲੇਟ ਡੁੱਬ ਗਈ। ਚੌਲ ਅੱਜ ਕਰੇ ਨੇ ਮੈਂ ਗੈਸ ਤੇ, ਚੁੱਲ੍ਹੇ ਤੇ ਨਹੀਂ ਮੈਂ ਕਰੇ ਹੈਗੇ ਚੌਲ, ਕਿਉਂਕਿ ਚੌਲ ਥੋੜ੍ਹੇ ਹੀ ਸੀਗੇ, ਮੈਂ ਕਿਹਾ ਚੱਲ ਗੈਸ ਤੇ ਹੀ ਕਰ ਲੈਂਦੀ ਹਾਂ। ਪਹਿਲਾਂ ਦਿੰਦੀ ਹਾਂ ਯੂਵੀ ਨੂੰ, ਕਿਉਂਕਿ ਯੂਵੀ ਤਾਂ ਨਾ ਸਕੂਲ ਜਾ ਨਾ ਸੌਰੀ ਗੁਰਦੁਆਰਾ ਸਾਹਿਬ ਜਾਣ ਤੇ ਪਹਿਲਾਂ ਹੀ ਮੰਗ ਰਿਹਾ ਤਾ। ਉਹ ਤਾਂ ਬਸ ਇੱਕ ਰੋਕ ਤਾ ਵੀ ਚੱਲ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਹਾਂ, ਫਿਰ ਆ ਕੇ ਚੌਲ ਖਾਵਾਂਗੇ। ਬਸ ਹੁਣ ਉਹਨੂੰ ਦਿੰਦੀ ਹਾਂ ਸਰ, ਪਹਿਲਾਂ ਉਹੀ ਖਾਊਗਾ, ਫਿਰ ਮੈਂ ਵੀ ਪਾਨੀ ਆਪਣੀ। ਮੈਂ ਥੋੜ੍ਹੇ ਜਿਹੇ ਚੌਲ ਛੱਡ ਕੇ ਯੂਵੀ ਨੂੰ ਦੇਤੇ, ਸ਼ੱਕਰ ਨਾਲ ਖਾ ਰਹੀ ਤੀ ਕਿਉਂਕਿ ਪਹਿਲਾਂ ਮੈਂ ਸਬਜ਼ੀ ਨਾਲ ਖਾਏ।
ਹਰ ਮੈਨੂੰ ਪਤਾ ਹੈ ਮੰਮਾ ਤੁਸੀਂ ਕਿਉਂ ਦੇਤੇ।
ਕਿਉਂ?
ਕਿਉਂਕਿ ਨਾ ਮੈਨੂੰ ਪਤਾ ਕਿ ਉਹ ਤੁਸੀਂ ਨਾ ਦੁਬਾਰੇ ਆਹ ਕੋਲੀ ਸਿੰਕ 'ਚ ਉੱਠ ਕੇ ਨਹੀਂ ਉਹ ਰੱਖ ਕੇ ਆਉਣਾ ਚਾਹੁੰਦੇ ਤੇ ਵੀ ਮੇਰੀ ਵੀਡੀਓ ਹੋ ਜੂਗੀ, ਯੂ ਵੀ ਉਹ ਰੱਖ ਕੇ ਆਏ ਮੇਰਾ ਕੋਲੀ, ਫਿਰ ਮੈਂ ਨਾ ਰੱਖ ਕੇ ਆਵਾਂ।
ਅੱਛਾ, ਤੇਰੀ ਗੱਲ ਦੀ ਨਹੀਂ ਪੱਲੇ ਪਈ ਮੇਰੇ, ਕਿਆ ਕਹਿ ਗਿਆ ਤੂੰ।
ਨਾ ਮਤਲਬ ਮੈਨੂੰ ਨਾ ਉਹ ਸਿੰਕ 'ਚ ਆਹ ਕੋਲੀ ਰੱਖ ਕੇ ਆਉਣਾ ਪਵੇ ਉੱਠ ਕੇ।
ਇਸ ਲਈ ਫਿਰ ਚੌਲ ਚੱਕ ਕੇ ਤੈਨੂੰ ਇਹ ਦੇਤੇ ਹੈ ਛੱਡ ਕੇ ਵੀ ਲੈ ਯੂਵੀ ਤੂੰ ਖਾ ਲੈ, ਫਿਰ ਖਾ ਕੇ ਆਪੇ ਸਿੱਟੇ ਆਊਗਾ ਸਿੰਕ 'ਚ। ਚਲਾਕ ਮੈਨ, ਚਲਾਕ ਚਾਈਲਡ।
ਚਲਾਕ ਤਾਂ ਤੁਸੀਂ ਹੋ।